ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਮੁੱਖ ਮੰਤਰੀ ਜੀ ਦੀ ਵਾਇਰਲ ਹੋ ਰਹੀ ਰੀਲ ਵਿੱਚ, ਜਿੱਥੇ ਉਹ ਕਹਿ ਰਹੇ ਨੇ ਕਿ ਇੱਕ ਘਰ ਵਿੱਚ ਅਸੀਂ ਦੋ ਦੋ ਨੌਕਰੀਆਂ ਦੇ ਰਹੇ ਹਾਂ ਤੇ ਇਹ ਰੀਲ ਬਹੁਤ ਹੀ ਜ਼ਿਆਦਾ ਵਾਇਰਲ ਵੀ ਹੋ ਰਹੀ। ਉਹਨਾਂ ਨੇ ਹੋਰ ਵੀ ਕਈ ਗੱਲਾਂ ਕਹੀਆਂ ਸੀ, ਪਰ ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਰੀਲ ਵਾਲੀ ਵੀਡੀਓ, ਜਿਸ ਵਿੱਚ ਦੋ ਦੋ ਨੌਕਰੀਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਨੌਕਰੀ।
ਜ਼ੋਰਦਾਰ ਤਾੜੀਆਂ।
ਤਾਂ ਦੋਸਤੋ, ਵੀਡੀਓ ਵਿੱਚ ਦੇਖ ਹੀ ਲਿਆ ਕਿ ਤੁਸੀਂ ਇੱਕ ਘਰ ਵਿੱਚ ਦੋ ਨੌਕਰੀਆਂ ਮਿਲ ਰਹੀਆਂ ਨੇ, ਪਰ ਮੇਰਾ ਇੱਕ ਸਵਾਲ ਹੈ ਕਿ ਜਿਹੜੀਆਂ ਭਰਤੀਆਂ ਲਮਕ ਰਹੀਆਂ ਨੇ, ਪਲੀਜ਼ ਉਹਨਾਂ ਨੂੰ ਵੀ ਪੂਰਾ ਕਰ ਦਿਓ ਤਾਂ ਕਿ ਬੱਚੇ ਆਪਣੀਆਂ ਨੌਕਰੀਆਂ ਤੇ ਜਾ ਸਕਣ। ਨਿਯੁਕਤੀ ਪੱਤਰ ਦੇਣ ਤੋਂ ਬਾਅਦ ਜਿਨ੍ਹਾਂ ਦੀ ਜੁਆਇਨਿੰਗ ਨਹੀਂ ਹੋਈ ਹੈ, ਉਹਨਾਂ ਨੂੰ ਵੀ ਕੋਈ ਹੱਲ ਕਰੋ। ਅਤੇ ਜਿਹੜੀਆਂ ਅਧਿਆਪਕ ਦੀਆਂ ਭਰਤੀਆਂ, ਟੀਚਰ ਦੀਆਂ, ETT ਵਾਲੀਆਂ ਅਤੇ ਮਾਸਟਰ ਕੇਡਰ ਵਾਲੀਆਂ ਭਰਤੀਆਂ ਰੱਦ ਕੀਤੀਆਂ ਗਈਆਂ ਸੀ ਜਿਹੜੀਆਂ ਕਿ ਉਹਨਾਂ ਨੂੰ ਵੀ ਦੁਬਾਰਾ ਰੀਓਪਨ ਕਰੋ। ਤੇ ਇਹੀ ਮੇਰੇ ਸਵਾਲ ਨੇ ਤੇ ਹੁਣ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।